ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਾਡੇ ਅੰਦਰ ਦਾ ਡਰ ਹੈ ਨਾ, ਜਿਹੜਾ ਸਾਡੇ ਮਨ ਦਾ ਡਰ ਹੈ, ਉਹ ਸਾਨੂੰ ਬਹੁਤ ਵੱਡੀ ਮੁਸ਼ਕਲ ਦੇ ਅੰਦਰ ਲਿਆਉਂਦਾ ਹੈ। ਜਿਹੜਾ ਅੰਦਰ ਦਾ ਡਰ ਹੈ, ਉਹ ਤੁਹਾਡੀ ਸੋਚ ਨੂੰ ਖਾ ਜਾਂਦਾ ਹੈ, ਤੁਹਾਡੇ ਕੌਨਫੀਡੈਂਸ ਨੂੰ ਖਾ ਜਾਂਦਾ ਹੈ, ਤੁਹਾਡਾ ਹੌਸਲਾ ਬਣਨ ਨਹੀਂ ਦਿੰਦਾ, ਤੁਹਾਨੂੰ ਅੱਗੇ ਤੁਰਨ ਨਹੀਂ ਦਿੰਦਾ, ਤੁਹਾਡੀ ਸੋਚ ਨੂੰ ਸੌੜੀ ਕਰ ਦਿੰਦਾ ਹੈ, ਰਾਹ ਦੀ ਰੁਕਾਵਟ ਬਣ ਜਾਂਦਾ ਹੈ ਜਿਹੜਾ ਤੁਹਾਡਾ ਅੰਦਰ ਦਾ ਡਰ ਹੈ। ਔਰ ਜਦੋਂ ਅੰਦਰ ਲਗਾਤਾਰ ਡਰ ਬਣਿਆ ਹੀ ਰਹਿੰਦਾ ਹੈ ਤੇ ਫਿਰ ਕਾਮਯਾਬੀ ਕਿਵੇਂ ਹੈ? ਤੁਸੀਂ ਤੁਰ ਹੀ ਨਹੀਂ ਪਾਉਂਦੇ ਤੇ ਤੁਰਨ ਤੋਂ ਬਿਨਾਂ ਕਾਮਯਾਬੀ ਨਹੀਂ, ਮਿਹਨਤ ਕਰ ਹੀ ਨਹੀਂ ਪਾਉਂਦੇ ਤੇ ਮਿਹਨਤ ਤੋਂ ਬਿਨਾਂ ਕਾਮਯਾਬੀ ਨਹੀਂ। ਮੈਂ ਆਹ ਕੰਮ ਕਰਾਂਗਾ, ਫੇਲ ਹੋਵਾਂਗਾ, ਆਹ ਕੰਮ ਕਰਾਂਗਾ, ਫੇਲ ਹੋਵਾਂਗਾ। ਤੁਹਾਡੀ ਸਾਰੀ ਲੈ ਦੇ ਕੇ ਸੂਈ ਫੇਲ ਦੇ ਉੱਤੇ ਹੀ ਰਹਿੰਦੀ ਵੀ ਮੈਂ ਫੇਲ ਨਾ ਹੋ ਜਾਵਾਂ, ਫੇਲ ਨਾ ਹੋ ਜਾਵਾਂ। ਜੇ ਨਹੀਂ ਹੋਣਾ, ਤੁਸੀਂ ਤਾਂ ਵੀ ਹੋ ਕੇ ਹੀ ਰਹਿੰਦੇ ਹੋ, ਕਿਉਂਕਿ ਤੁਹਾਡੀ ਸੀੜੀ ਫਸੀ ਹੈ, ਤੁਹਾਡੀ ਸੂਈ ਉੱਥੇ ਘੁੰਮੀ ਜਾ ਰਹੀ ਵਾਰ-ਵਾਰ। ਖੈਰ, ਜਿਹੜਾ ਬੰਦਾ ਅੰਦਰ ਦਾ ਡਰ ਰੱਖਦਾ ਹੈ ਨਾ, ਕਾਮਯਾਬੀ ਤੇ ਨੇੜੇ ਤੇੜੇ ਨਹੀਂ। ਤੇ ਉਹ ਬੰਦਾ ਕਦੇ-ਕਦੇ ਇਸ ਤਰ੍ਹਾਂ ਵਿਖਾਵਾ ਵੀ ਕਰਦਾ ਹੈ, ਨਹੀਂ ਜੀ, ਜੇ ਕੋਈ ਕੋਲੋਂ ਸਲਾਹ ਦਵੇ ਵੀ ਅੰਦਰੋਂ ਡਰ ਕਿਉਂ ਰਿਹਾ ਹੈ, ਤੇ ਉਹ ਫਿਰ ਵਿਖਾਵਾ ਕਰਦਾ ਹੈ, ਨਹੀਂ ਜੀ, ਮੈਂ ਡਰਦਾ ਤੇ ਨਹੀਂ ਆ, ਮੈਂ ਤੇ ਸਲਾਹ ਕਰ ਰਿਹਾ, ਮੈਂ ਤੇ ਗੱਲ ਹੀ ਕੀਤੀ ਸੀ, ਮੈਂ ਡਰਦਾ ਨਹੀਂ ਆ। ਹਕੀਕਤ ਦੇ ਅੰਦਰ ਉਹ ਆਪਣੇ ਅੰਦਰ ਵਾਲੇ ਡਰ ਨੂੰ ਜ਼ਾਹਰ ਨਹੀਂ ਹੋਣ ਦੇਣਾ ਚਾਹੁੰਦਾ, ਅੰਦਰ ਵਾਲੇ ਡਰ ਨੂੰ ਛੁਪਾਉਣਾ ਚਾਹੁੰਦਾ ਹੈ। ਇਹਦੀ ਮੈਂ ਇੱਕ ਐਗਜ਼ਾਮਪਲ ਦੇਣਾ। ਤੁਹਾਡੇ ਸਾਰਿਆਂ ਤੇ ਇਹ ਗੱਲ ਬੀਤੀ ਹੋਵੇਗੀ, ਜਦੋਂ ਆਪਾਂ ਨਿੱਕੇ ਹੁੰਦੇ ਸਨ, ਛੋਟੇ-ਛੋਟੇ ਹੁੰਦੇ ਸਾਂ, ਹਨੇਰੇ ਦੇ ਅੰਦਰ ਕਿਧਰੇ ਜਾਣਾ ਇਕੱਲਿਆਂ ਨੇ ਹਨੇਰੇ ਦੇ ਅੰਦਰ, ਤੇ ਹਨੇਰੇ ਦੇ ਅੰਦਰ ਜਿਹੜੀਆਂ ਪੁਰਾਣੀਆਂ ਕਹਾਣੀਆਂ ਬਜ਼ੁਰਗਾਂ ਕੋਲੋਂ ਸੱਥਾਂ ਦੇ ਅੰਦਰ, ਘਰਾਂ ਦੇ ਅੰਦਰ ਸੁਣੀਆਂ ਸਨ, ਉਹ ਮਨ ਵਿੱਚ ਬੈਠੀਆਂ ਹੁੰਦੀਆਂ ਨੇ। ਹਨੇਰੇ ਦੇ ਅੰਦਰ ਡਰ ਲੱਗੀ ਜਾਣਾ ਵੀ ਕਿਧਰੇ ਭੂਤ ਤੇ ਨਾ ਆ ਜਾਣ। ਹੁਣ ਪਤਾ ਲੱਗਾ ਹੈ ਵੀ ਭੂਤ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ, ਡਰੀ ਜਾਣਾ। ਜੇ ਹਵਾ ਚੱਲਣੀ ਤੇ ਹਵਾ ਦੇ ਨਾਲ ਕਿਧਰੇ ਰੁੱਖਾਂ ਦੀਆਂ ਟਾਹਣੀਆਂ ਛੁਕਣੀਆਂ, ਝਾੜੀਆਂ ਛੁਕਣੀਆਂ, ਤੇ ਸਾਨੂੰ ਐਂ ਲੱਗਣਾ ਵੀ ਜਿਵੇਂ ਭੂਤ ਬੋਲ ਰਹੇ ਨੇ। ਪੈਰਾਂ ਦੀ ਆਹਟ ਤੋਂ ਬੰਦਾ ਡਰੀ ਜਾਂਦਾ ਹੈ ਵੀ ਮੇਰੇ ਨਾਲ ਭੂਤ ਤੇ ਨਹੀਂ ਤੁਰ ਰਿਹਾ, ਜਿਹੜੀ ਪੈਰਾਂ ਦੀ ਆਹਟ ਆ ਰਹੀ ਹੈ, ਪੈਰਾਂ ਦਾ ਖੜਕਾ ਆ ਰਿਹਾ, ਕਿਧਰੇ ਭੂਤ ਦਾ ਖੜਕਾ ਤੇ ਨਹੀਂ ਹੈ, ਉਹਦੇ ਪੈਰਾਂ ਦਾ ਤੇ ਨਹੀਂ ਹੈ। ਖੈਰ, ਇਹ ਅੰਦਰ ਦਾ ਡਰ। ਤੇ ਉਹ ਜਿਹੜਾ ਅੰਦਰ ਦਾ ਡਰ ਹੁੰਦਾ ਸੀ ਨਾ, ਉਹਨੂੰ ਫਿਰ ਅਸੀਂ ਭੁਲਾਉਣ ਵਾਸਤੇ, ਅੰਦਰ ਦੇ ਡਰ ਨੂੰ ਦਬਾਉਣ ਵਾਸਤੇ ਫਿਰ ਆਪਾਂ ਪਤਾ ਕੀ ਕਰਦੇ ਸਾਂ? ਜਾਂ ਬੰਦਾ ਉੱਚੀ ਉੱਚੀ ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਜੋ ਵੀ ਅੱਲਾ ਅੱਲਾ ਕਰਨੀ ਸ਼ੁਰੂ ਕਰਦਾ ਸੀ, ਜਾਂ ਕੋਈ ਗਾਣਾ ਗਾਉਣਾ ਸ਼ੁਰੂ ਕਰਦਾ ਸੀ, ਜਾਂ ਉੱਚੀ ਉੱਚੀ ਐਵੇਂ ਹੀ ਆਵਾਜ਼ਾਂ ਦੇਣੀਆਂ ਸ਼ੁਰੂ ਕਰਦਾ ਸੀ, ਬੋਲਣਾ ਸ਼ੁਰੂ ਕਰਦਾ ਸੀ। ਮਤਲਬ ਅੰਦਰ ਦਾ ਡਰ ਦਬ ਜਾਏ, ਜੋ ਮੇਰੇ ਅੰਦਰ ਦਾ ਡਰ ਹੈ ਉਹ ਮੈਨੂੰ ਸਤਾਏ ਨਾ।
ਅੰਦਰ ਦਾ ਡਰ ਮੈਨੂੰ ਹੋਰ ਦੁਖੀ ਨਾ ਕਰੇ, ਉਹਦਾ ਕਾਰਨ ਹੀ ਇਹ ਸੀ। ਚੱਲਦੀ ਸੀ ਹਵਾ, ਆਉਂਦੀ ਸੀ ਸ਼ੂਕ ਝਾੜੀਆਂ ਦੀ, ਪਰ ਅਸੀਂ ਡਰ ਜਾਂਦੇ ਸਾਂ ਵੀ ਭੂਤ ਹੀ ਹੋਏਗਾ। ਹਨੇਰੇ ਦੇ ਡਰ ਤੋਂ ਬੰਦਾ ਉੱਚੀ ਉੱਚੀ ਬੋਲਦਾ ਹੈ, ਉੱਚੀ ਉੱਚੀ ਬੋਲਦਾ ਹੈ ਤੇ ਉਹਨੂੰ ਛੁਪਾਉਣਾ ਚਾਹੁੰਦਾ ਹੈ। ਇਹ ਜਿਹੜਾ ਡਰ ਹੈ, ਇਹ ਡਰ ਤੁਹਾਡੇ ਰਾਹ ਦੀ ਸਭ ਤੋਂ ਵੱਡੀ ਰੁਕਾਵਟ ਹੈ, ਤੁਹਾਨੂੰ ਅੱਗੇ ਨਹੀਂ ਵਧਣ ਦਿੰਦਾ। ਪੈਰ ਵਿੱਚ ਆਈ ਮੋਚ ਤੇ ਤੁਹਾਡੇ ਡਰ ਦੇ ਕਾਰਨ ਬਣੀ ਹੋਈ ਛੋਟੀ ਸੋਚ, ਇਹ ਤੁਹਾਨੂੰ ਸਫਲਤਾ ਤੱਕ ਕਿਵੇਂ ਲੈ ਕੇ ਜਾਣਗੇ, ਅੱਗੇ ਕਿਵੇਂ ਤੁਰਨ ਦੇਣਗੇ? ਪੈਰ ਦੀ ਮੋਚ ਵੀ ਅੱਗੇ ਨਹੀਂ ਤੁਰਨ ਦਿੰਦੀ ਤੇ ਛੋਟੀ ਸੋਚ ਵੀ ਅੱਗੇ ਨਹੀਂ ਤੁਰਨ ਦਿੰਦੀ। ਤੇ ਛੋਟੀ ਸੋਚ ਬਣਦੀ ਕਿਵੇਂ ਹੈ? ਤੁਹਾਡੇ ਡਰ ਦੇ ਕਾਰਨ। ਦੁਨੀਆ ਦਾ ਕੋਈ ਵੀ ਕੰਮ ਹੋਵੇ, ਉਹਦੇ ਅੰਦਰ ਰਿਸਕ ਵੀ ਲੈਣਾ ਪੈਂਦਾ ਹੈ, ਮਿਹਨਤ ਵੀ ਕਰਨੀ ਪੈਂਦੀ ਹੈ, ਪੈਸਾ ਵੀ ਇਨਵੈਸਟ ਕਰਨਾ ਪੈਂਦਾ ਹੈ। ਹੁਣ ਜਿਹੜਾ ਬੰਦਾ ਇਨਵੈਸਟ ਕਰਨ ਤੋਂ ਡਰ ਗਿਆ ਵੀ ਮੈਂ 10 ਲੱਖ, 20 ਲੱਖ, 50 ਲੱਖ, ਕਰੋੜ, 10 ਕਰੋੜ ਇਨਵੈਸਟ ਕਰਾਂਗਾ, ਪਤਾ ਨਹੀਂ ਘਾਟਾ ਹੀ ਨਾ ਪੈ ਜਾਏ, ਪਤਾ ਨਹੀਂ ਡੁੱਬ ਹੀ ਨਾ ਜਾਏ, ਉਹ ਇਨਵੈਸਟ ਨਹੀਂ ਕਰੇਗਾ, ਰਿਸਕ ਲਏਗਾ ਨਹੀਂ, ਅੱਗੇ ਵਧੇਗਾ ਕਿਵੇਂ? ਹਾਂ, ਇਹ ਗੱਲ ਵੱਖਰੀ ਹੈ ਵੀ ਕੋਈ ਵੀ ਕੰਮ ਕਰਨਾ ਹੋਵੇ, ਕਿਸੇ ਸਿਆਣੇ ਦੀ, ਜਿਹੜਾ ਉਸ ਕੰਮ ਦਾ ਮਾਹਿਰ ਹੋਵੇ, ਸਿਆਣਾ ਹੋਵੇ, ਸਲਾਹ ਲੈਣੀ ਬੜੀ ਜ਼ਰੂਰੀ ਹੈ। ਤੁਹਾਨੂੰ ਉਸ ਕੰਮ ਦੇ ਬਾਰੇ ਗਿਆਨ ਹੋਵੇ, ਨੌਲੇਜ ਹੋਵੇ, ਤੁਸੀਂ ਮਨੀ ਇਨਵੈਸਟ ਕਰੋ। ਪਰ ਜੇ ਇਨਵੈਸਟ ਨਹੀਂ ਕਰੋਗੇ ਤੇ ਕਮਾਓਗੇ ਵੀ ਨਹੀਂ। ਤਾਂ ਹੀ ਤੇ ਕਹਾਵਤ ਬਣ ਗਈ ਵੀ ਪੈਸਾ ਫੇਂਕ, ਤਮਾਸ਼ਾ ਦੇਖ। ਮਾਰਕੀਟ ਦੇ ਅੰਦਰ ਜਿੰਨਾ ਪੈਸਾ ਸੁੱਟੋਗੇ, ਉਹ ਪੈਸਾ ਕਈ ਗੁਣਾ ਵੱਧ ਕੇ ਤੁਹਾਡੇ ਕੋਲ ਵਾਪਸ ਪਰਤ ਆਉਂਦਾ ਹੈ, ਤੁਹਾਡੇ ਕੋਲ ਵਾਪਸ ਆ ਜਾਂਦਾ ਹੈ। ਪਰ ਇਹ ਨਹੀਂ ਵੀ ਦਥੀਆਂ ਫੜ ਫੜ ਕੇ ਮਾਰਕੀਟ ਦੇ ਅੰਦਰ ਸੁੱਟੀ ਜਾਓ। ਮਾਰਕੀਟ ਦੇ ਅੰਦਰ ਸੁੱਟਣ ਦਾ ਮਤਲਬ ਹੈ ਬਿਜ਼ਨਸ ਕਰਨਾ। ਮਾਰਕੀਟ ਦੇ ਅੰਦਰ ਸੁੱਟਣ ਦਾ ਮਤਲਬ ਹੈ ਜਿਹੜੇ ਕੰਮ ਦੀ ਤੁਹਾਨੂੰ ਸੂਝ ਹੈ, ਸਮਝ ਹੈ, ਉਸ ਕੰਮ ਦੇ ਅੰਦਰ ਮਨੀ ਇਨਵੈਸਟ ਕਰੋ। ਡਰੋ ਨਾ, ਡਰੋ, ਪਰ ਜਾਇਜ਼ ਡਰੋ, ਨਜਾਇਜ਼ ਨਾ ਡਰੋ। ਜਿਹੜਾ ਨਜਾਇਜ਼ ਡਰ ਏ, ਅੰਦਰ ਦਾ ਡਰ ਏ, ਤੁਹਾਡੀ ਸੋਚ ਨੂੰ ਛੋਟਿਆਂ ਕਰਦਾ ਏ, ਕਮਜ਼ੋਰ ਕਰਦਾ ਏ, ਪੈਰਾਂ ਦੀਆਂ ਬੇੜੀਆਂ ਬਣ ਜਾਂਦਾ ਏ, ਅੱਗੇ ਤੁਰਨ ਨਹੀਂ ਦਿੰਦਾ ਤੇ ਡਿਪਰੈਸ਼ਨ ਘੇਰਾ ਪਾਈ ਰੱਖਦੀ ਏ। ਜਦੋਂ ਤੁਸੀਂ ਅਗਾਂਹ ਵਧੂ ਯੁੱਗ ਦੇ ਨਾਲ ਸਮੇਂ ਦੇ ਹਾਣੀ ਬਣ ਕੇ ਨਹੀਂ ਚੱਲ ਸਕਦੇ, ਰੇਸ ਦੇ ਅੰਦਰ ਤੁਹਾਡੇ ਨਾਲੋਂ ਬਹੁਤ ਸਾਰੇ ਲੋਕ ਅੱਗੇ ਨਿਕਲ ਜਾਂਦੇ ਨੇ, ਤੁਸੀਂ ਪਿੱਛੇ ਰਹਿ ਜਾਂਦੇ ਹੋ ਤੇ ਫਿਰ ਮਹਿੰਗਾਈ ਵੱਧ ਜਾਂਦੀ ਹੈ, ਤੁਹਾਡੇ ਤੋਂ ਨਾਲ ਦੌੜਿਆ ਨਹੀਂ ਜਾਂਦਾ, ਸਮਾਜ ਦੇ ਨਾਲ ਭੱਜਿਆ ਨਹੀਂ ਜਾਂਦਾ, ਮਾਇਆ ਦੀ ਕਮੀ ਪੈ ਜਾਂਦੀ ਹੈ, ਫਿਰ ਵੀ ਤੇ ਦੁਖੀ ਹੁੰਦੇ ਹੋ। ਇਹਦੇ ਨਾਲੋਂ ਜ਼ਿਆਦਾ ਚੰਗਾ ਹੈ ਕਦੇ ਵੀ ਹੌਸਲੇ ਨੂੰ ਡਿੱਗਣ ਨਾ ਦਿਓ, ਕਦੇ ਵੀ ਰਿਸਕ ਲੈਣ ਤੋਂ ਘਬਰਾਓ ਨਾ। ਪਰ ਵਾਰ-ਵਾਰ ਇੱਕ ਗੱਲ ਕਹਿ ਰਿਹਾ, ਰਿਸਕ ਲਓ ਪਰ ਸਮਝਦਾਰੀ ਦੇ ਨਾਲ ਲਓ, ਪੈਸਾ ਖਰਚੋ ਪਰ ਸਮਝਦਾਰੀ ਦੇ ਨਾਲ ਖਰਚੋ। ਮੈਂ ਖਰਚਣਾ ਕਿੱਥੇ ਹੈ, ਇਹਦੇ ਤੋਂ ਮੈਨੂੰ ਆਮਦਨ ਕਿਵੇਂ ਹੋ ਸਕਦੀ ਹੈ ਤੇ ਕਿੰਨੀ ਹੋ ਸਕਦੀ ਹੈ। ਤੋ ਖੈਰ, ਜਿਹੜਾ ਅੰਦਰ ਦਾ ਡਰ ਹੈ ਨਾ, ਉਹਨੂੰ ਮੁਕਾਓ। ਅੰਦਰ ਦੇ ਡਰ ਦੇ ਸੰਬੰਧ ਵਿੱਚ ਇੱਕ ਹੋਰ ਗੱਲ ਕਹਿ ਦਿਆਂ, ਫੁਕਰਾਪੰਥੀ ਵਿੱਚ ਨਹੀਂ ਕਿ ਵੇਖੀ ਜਾਏਗੀ, ਜਿਹੜਾ ਵੇਖੀ ਜਾਈ ਵਾਲੇ ਕੰਮ ਹੈ ਨਾ, ਉਹ ਨਹੀਂ ਕਰਨਾ।
ਅੰਦਰ ਦੀ ਫੁਕਰਾਪੰਥੀ ਨੂੰ ਖਤਮ ਕਰੋ, ਵਿਖਾਵੇ ਨੂੰ ਖਤਮ ਕਰੋ ਕਿ ਮੈਂ ਲੋਕਾਂ ਨੂੰ ਵਿਖਾਉਣਾ ਹੈ ਕਿ ਮੈਂ ਇੰਨਾ ਪੈਸਾ ਲਾ ਸਕਦਾ, ਉਹ ਵੀ ਨਹੀਂ। ਸਮਝਦਾਰੀ ਹੋਵੇ, ਡਰ ਘਟਾਓ, ਰਿਸਕ ਵੱਧ ਲਓ। ਜਿੰਨਾ ਰਿਸਕ ਲਓਗੇ, ਜਿੰਨੀ ਇਨਵੈਸਟ ਕਰੋਗੇ ਮਨੀ, ਉਨੀ ਵੱਧ ਕੇ ਤੁਹਾਡੇ ਕੋਲ ਆਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।